ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਔਰ ਮਹਾਨਤਾ ਦੇ ਪ੍ਰਤੀ ਇੱਕ ਜਿਹੜੀ ਲੇਟੈਸਟ ਗਵਾਹੀ ਹੁਣੇ-ਹੁਣੇ ਆਪਾਂ ਵੇਖੀ ਹੈ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਕਿ ਆਪਣੇ ਵੱਲੋਂ ਪਿਛਲਿਆਂ ਸਾਲਾਂ ਦੇ ਵਿੱਚ ਹੋਈਆਂ ਭੁੱਲਾਂ ਦੇ ਪ੍ਰਤੀ ਖਿਮਾ ਜਾਚਨਾ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚੇ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਵੀ ਉਹਨਾਂ ਦੀ ਇਸ ਖਿਮਾ ਜਾਚਨਾ ਨੂੰ ਪ੍ਰਵਾਨ ਕਰ ਲਿਆ ਗਿਆ ਤੇ ਉਹਨਾਂ ਦੀਆਂ ਭੁੱਲਾਂ ਦੇ ਪ੍ਰਤੀ ਉਹਨਾਂ ਨੂੰ ਮੁਆਫੀ ਦੇ ਦਿੱਤੀ ਗਈ। ਭਾਵੇਂ ਭਾਈ ਰਣਜੀਤ ਸਿੰਘ ਜੀ ਨੇ ਇਹ ਨਹੀਂ ਗਿਣਾਇਆ ਕਿ ਮੇਰੇ ਕੋਲੋਂ ਕਿਹੜੀਆਂ-ਕਿਹੜੀਆਂ ਭੁੱਲਾਂ ਹੋਈਆਂ, ਪਰ ਜੋ Akal takhat sahib ਜੀ ਵੱਲੋਂ ਹੁਕਮਨਾਮਾ ਇਸ ਪ੍ਰਤੀ ਉਹਨਾਂ ਨੂੰ ਪ੍ਰਾਪਤ ਹੋਇਆ, ਉਹਦੇ ਵਿੱਚ ਜੋ ਗਿਣਿਆ ਗਿਆ ਕਿ ਜਿਹੜੇ ਗੁਰ ਅਸਥਾਨ ਨੇ, ਇਤਿਹਾਸਕ ਅਸਥਾਨ ਨੇ ਔਰ ਸਰੋਵਰ ਨੇ, ਇਹ ਸਿੱਖ ਜੀਵਨ ਜਾਚ ਦਾ ਹਿੱਸਾ ਨੇ, ਸਾਂਝੀਵਾਲਤਾ ਦਾ ਪ੍ਰਤੀਕ ਨੇ, ਗੁਰੂ ਸਾਹਿਬ ਜੀ ਵੱਲੋਂ ਆਪ ਸਥਾਪਿਤ ਕੀਤੇ ਹੋਏ ਨੇ, ਇਹਨਾਂ ਦੀ ਮਹਾਨਤਾ ਦੇ ਉੱਤੇ ਕੋਈ ਸ਼ੰਕਾ ਨਹੀਂ ਕਰਨਾ। ਔਰ ਜਿਹੜੇ ਇਤਿਹਾਸ ਦੇ ਸੋਮੇ ਨੇ, ਇਤਿਹਾਸ ਦੇ ਗ੍ਰੰਥ ਨੇ, ਉਹਨਾਂ ਦੇ ਪ੍ਰਤੀ ਕਿਸੇ ਤਰ੍ਹਾਂ ਦਾ ਕੋਈ ਵਾਦ ਵਿਵਾਦ ਨਹੀਂ ਕਰਨਾ। ਇਸ ਤਰ੍ਹਾਂ ਸਾਨੂੰ ਪਤਾ ਲੱਗਦਾ ਵੀ ਉਹ ਕਿਹੜੀ ਤਰ੍ਹਾਂ ਦੀਆਂ ਭੁੱਲਾਂ ਜਾਂ ਕਿਹੜੀਆਂ ਗਲਤੀਆਂ ਸੀ ਜਿਨ੍ਹਾਂ ਬਾਬਤ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਭਾਈ ਰਣਜੀਤ ਸਿੰਘ ਨੂੰ ਖਿਮਾ ਜਾਚਨਾ ਪ੍ਰਵਾਨ ਕਰਦਿਆਂ ਹੋਇਆਂ ਮੁਆਫ ਕਰ ਦਿੱਤਾ ਹੈ ਤੇ ਉਹਨਾਂ ਤੇ ਲੱਗੀ ਹੋਈ ਪਾਬੰਦੀ ਵੀ ਹਟਾ ਲਈ ਗਈ ਹੈ। ਇਸ ਸੰਬੰਧ ਦੇ ਵਿੱਚ ਕੁਝ ਲੋਕਾਂ ਨੇ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ, ਆਪਾਂ ਉਸ ਪਾਸੇ ਵੱਲ ਨਹੀਂ ਜਾਣਾ ਕਿ ਲੋਕ ਕੀ ਕੀ ਕਹਿੰਦੇ ਨੇ। ਇਸ ਵੀਡੀਓ ਦੇ ਵਿੱਚ ਸਾਡਾ ਜਿਹੜਾ ਮਕਸਦ ਹੈ, ਭਾਈ ਰਣਜੀਤ ਸਿੰਘ ਜੀ ਵੱਲੋਂ ਜੋ ਕਿ ਅੱਜ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਲਗਭਗ ਅੱਧੇ ਘੰਟੇ ਦੀ, ਜਿਸ ਨੂੰ ਉਹਨਾਂ ਨੇ ਸਪੈਸ਼ਲ ਵੀਡੀਓ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਤੇ ਕਿਉਂ ਗਿਆ ਜਾਂ ਅਕਾਲ ਤਖਤ ਸਾਹਿਬ ਤੇ ਜਾਣ ਦਾ ਕੀ ਕਾਰਨ ਸੀਗਾ। ਉਹਦੇ ਵਿੱਚ ਜੋ ਉਹਨਾਂ ਨੇ ਗੱਲ ਦੱਸੀ, ਉਹਦਾ ਨਿਚੋੜ ਜਿਹਾ ਤਕਰੀਬਨ ਇਹ ਬਣਦਾ ਹੈ ਵੀ ਉਹ ਕਹਿੰਦੇ ਕਿ ਮੈਂ ਪਿਛਲੇ ਕੁਝ ਸਾਲਾਂ ਤੋਂ ਆਪਣੇ ਅੰਦਰ ਮੁਖੀ ਹੋ ਕੇ ਆਪਣੇ ਮਨ ਨੂੰ ਰਿੜਕਿਆ, ਆਪਣੇ ਮਨ ਨੂੰ ਟਟੋਲਿਆ ਤੇ ਆਪਣੇ ਮਨ ਦੇ ਅੰਦਰ ਭਾਵਨਾਵਾਂ ਵੱਲ ਝਾਤੀ ਮਾਰੀ ਹੈ ਤੇ ਅੰਦਰੋਂ ਜਿਹੜਾ ਵੀ ਇਹ ਈਰਖਾ ਤੇ ਨਹੀਂ, ਸਾੜਾ ਤੇ ਨਹੀਂ, ਨਫ਼ਰਤ ਤੇ ਨਹੀਂ, ਤੇ ਜੋ ਬੇਸਿਕ ਗੁਰਬਾਣੀ ਦਾ ਕਨਸੈਪਟ ਹੈ, ਉਹ ਕਹਿੰਦੇ ਮੈਂ ਉਹਦੇ ਮੁਤਾਬਕ ਆਪਣੇ ਆਪ ਨੂੰ ਮਨ ਕਰਕੇ ਵੀ ਤੇ ਤਨ ਕਰਕੇ ਵੀ ਜਿਹੜਾ ਉਹ ਨਿਰੋਗ ਕੀਤਾ, ਭਾਵ ਮੈਂ ਆਪਣੇ ਮਨ ਨੂੰ ਸੁਧਾਰਿਆ ਹੈ, ਆਪਣੇ ਮਨ ਨੂੰ ਸਾਧਿਆ। ਉਹਨਾਂ ਦੀ ਸ਼ਬਦਾਵਲੀ ਆਪਣੀ ਹੈ। ਤੋ ਇਹਦੇ ਸੰਬੰਧ ਵਿੱਚ ਇੱਕ ਜ਼ਰੂਰੀ ਬੇਨਤੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਵਾਦ ਵਿਵਾਦ ਵਾਲੀ ਗੱਲ ਕਰੀਏ, ਨਾ ਹੀ ਵਾਦ ਵਿਵਾਦ ਵਾਲੀ ਗੱਲ ਪੂਰੇ ਪੰਥ ਦੇ ਵਿੱਚ ਕੋਈ ਹੋਣੀ ਚਾਹੀਦੀ ਹੈ। ਪਰ ਇੱਕ ਜ਼ਰੂਰੀ ਬੇਨਤੀ ਤੇ ਇੱਕ ਜ਼ਰੂਰੀ ਸੁਝਾਅ ਭਾਈ ਰਣਜੀਤ ਸਿੰਘ ਜੀ ਨੂੰ ਦੇਣਾ ਚਾਹੁੰਦੇ ਹਾਂ ਕਿ ਇਹ ਕੰਮ ਕੀਤੇ ਬਗੈਰ ਇਹ ਸਾਰੀ ਐਕਸਰਸਾਈਜ਼ ਫਜ਼ੂਲ ਹੋ ਜਾਏਗੀ। ਇਹ ਸਾਰੀ ਜਿਹੜੀ ਐਕਸਰਸਾਈਜ਼ ਹੈ ਨਾ, ਇਹ ਵਿਅਰਥ ਹੋ ਜਾਣੀ ਹੈ ਜੇ ਆਹ ਜਿਹੜਾ ਇੱਕ ਕੰਮ ਨਾ ਕੀਤਾ। ਉਹ ਕੀ ਹੈ ਕਿ ਬਹੁਤ ਸਾਰੇ ਆਪ ਜੀ ਦੇ ਪਿਆਰ ਕਰਨ ਵਾਲੇ ਤੇ ਸਪੋਰਟਰ, ਜਿਵੇਂ ਤੁਸੀਂ ਉਸ ਵੀਡੀਓ ਦੇ ਵਿੱਚ ਕਿਹਾ, ਉਹ ਜਿਹੜੇ ਸਪੋਰਟਰ ਨੇ ਨਾ, ਇੱਕ ਹੱਦ ਤੋਂ ਬਹੁਤ ਅੱਗੇ ਲੰਘੇ ਹੋਏ, ਜਿਨ੍ਹਾਂ ਦਾ ਜਿਹੜਾ ਕਰਤਾ ਧਰਤਾ ਤੇ ਮੁਖੀ ਆ ਉਹ ਹਰਨੇਕ ਸਿੰਘ ਨਿਊਜ਼ੀਲੈਂਡ ਵਾਲਾ, ਤੇ ਇਸੇ ਤਰ੍ਹਾਂ ਇੱਕ ਸਤਨਾਮ ਸਿੰਘ ਮੌਂਟਰੀਅਲ ਵਾਲਾ, ਜਾਂ ਹੋਰ ਕਿੰਨੇ ਹੀ ਨੇ, ਬਹੁਤਿਆਂ ਦੇ ਮੈਨੂੰ ਤਾਂ ਨਾਮ ਹੀ ਨਹੀਂ ਪਤਾ। ਉਹ ਬੜਾ ਉਲ ਜਲੂਲ ਬੋਲਦੇ ਨੇ, ਇਹਦੇ ਬਾਰੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ। ਉਹਨਾਂ ਨੇ ਕੇਸਾਂ ਬਾਰੇ, ਕਕਾਰਾਂ ਬਾਰੇ ਔਰ ਜਿਹੜੇ ਮਹਾਨ ਯੋਧੇ ਸੂਰਬੀਰ ਬਾਬਾ ਦੀਪ ਸਿੰਘ ਜੀ ਵਰਗੇ ਹੋਏ ਨੇ, ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਉਹ ਸਾਰੇ ਜਾਣਦੇ ਆ ਵੀ ਕਿੱਦਾਂ ਉਹਨਾਂ ਨੇ ਬਕਵਾਸਾਂ ਕੀਤੀਆਂ। ਤੇ ਕਦੇ ਉਹ ਜਿਹੜੇ ਕਕਾਰਾਂ ਨੂੰ ਜਿਹੜਾ ਉਹ ਕਹਿੰਦੇ ਨੇ ਵੀ ਇਹ ਵਿਪਰ ਦੀ ਦਿੱਤੀ ਹੋਈ ਦੇਣ ਹੈ, ਜਾਂ ਅੰਮ੍ਰਿਤ ਸੰਸਕਾਰ ਦੇ ਬਾਰੇ, ਜਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਕਿ ਸਿੱਖਾਂ ਨੇ ਮਿਹਣੇ ਮਾਰ ਮਾਰ ਕੇ ਗੁਰੂ ਸਾਹਿਬ ਨੂੰ ਮਜਬੂਰ ਕੀਤਾ ਹੋਣਾ ਕਿ ਆਪਣੇ ਪੁੱਤਾਂ ਨੂੰ ਘੱਲੋ, ਜਾਂ ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਫਜ਼ੂਲ ਤੇ ਘਟੀਆ ਲੈਵਲ ਦੀਆਂ ਗੱਲਾਂ ਨੇ ਜਿਹੜੀਆਂ ਉਹ ਕਰਦੇ ਨੇ। ਤੇ ਉਹ ਭਾਈ ਰਣਜੀਤ ਸਿੰਘ ਜੀ ਆਪ ਜੀ ਦੇ ਸਭ ਤੋਂ ਵੱਡੇ ਸਪੋਰਟਰ ਹੋਣ ਦਾ ਔਰ ਆਪ ਜੀ ਦੇ ਸਭ ਤੋਂ ਵੱਡੇ ਖੈਰਖਵਾਹ ਹੋਣ ਦਾ ਲੋਕਾਂ ਦੇ ਵਿੱਚ ਜਿਹੜਾ ਉਹ ਭਰਮ ਪੈਦਾ ਕਰਦੇ ਨੇ। ਉਹ ਇਹ ਗੱਲ ਸਾਬਤ ਕਰਦੇ ਨੇ ਜਿਵੇਂ ਕਿ ਤੁਹਾਡੀ ਉਹਨਾਂ ਦੇ ਨਾਲ ਬਿਲਕੁਲ ਇੱਕ ਗੱਲ ਹੈ ਵੀ ਤੁਸੀਂ ਇੱਕ ਟੀਮ ਹੋ, ਮਿਲ ਕੇ ਚੱਲਦੇ ਹੋ, ਤੇ ਤੁਹਾਨੂੰ ਜਿਹੜਾ ਹੈ ਉਹ ਸਭ ਤੋਂ ਵੱਧ ਸਮਝਦੇ ਨੇ, ਉਹਨਾਂ ਤੋਂ ਜ਼ਿਆਦਾ ਤੁਹਾਨੂੰ ਕੋਈ ਨਾ ਜਾਣਦਾ ਤੇ ਨਾ ਸਮਝਦਾ, ਵੀ ਜਿਵੇਂ ਤੁਹਾਡੀ ਤੇ ਉਹਨਾਂ ਦੀ ਮਨ ਦੀ ਜਿਹੜੀ ਹੈ ਅੰਦਰਲੀ ਕੁੰਡੀ ਇੱਕ ਹੋਵੇ। ਹਾਂ, ਇਹਦੇ ਬਾਰੇ ਕਿਹਾ ਜਾ ਸਕਦਾ ਕਿ ਭਾਈ ਰਣਜੀਤ ਸਿੰਘ ਜੀ ਆਖਣਗੇ ਕਿ ਮੇਰਾ ਉਹਨਾਂ ਨਾਲ ਕੋਈ ਲਿੰਕ ਨਹੀਂ, ਮੇਰਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਉਹਨਾਂ ਨਾਲ ਕੋਈ ਸੰਬੰਧ ਨਹੀਂ। ਠੀਕ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਡਾ ਉਹਨਾਂ ਨਾਲ ਕੋਈ ਸੰਬੰਧ, ਕੋਈ ਲਿੰਕ ਨਾ ਹੋਵੇ ਤਾਂ ਚੰਗੀ ਗੱਲ ਹੈ। ਪਰ ਜਿਸ ਤਰ੍ਹਾਂ ਉਹ ਤੁਹਾਡਾ ਨਾਂ ਲੈਂਦੇ ਨੇ, ਜਿਸ ਤਰ੍ਹਾਂ ਤੁਹਾਡੇ ਠੇਕੇਦਾਰ ਹੋਣ ਦਾ, ਤੁਹਾਡੇ ਵਕੀਲ ਹੋਣ ਦਾ, ਹਰ ਤਰੀਕੇ ਦੇ ਨਾਲ ਉਹ ਤੁਹਾਡੇ ਕਰਤਾ ਧਰਤਾ ਹੋਣ ਦਾ ਭਰਮ ਲੋਕਾਂ ਦੇ ਵਿੱਚ ਪੈਦਾ ਕਰਦੇ ਨੇ, ਕੀ ਆਪ ਜੀ ਦਾ ਫਰਜ਼ ਨਹੀਂ ਬਣਦਾ ਕਿ ਜੇ ਤੁਹਾਡਾ ਉਹਨਾਂ ਨਾਲ ਸੰਬੰਧ ਨਹੀਂ ਤੇ ਆਪ ਜੀ ਸੰਗਤ ਨੂੰ ਸੁਚੇਤ ਕਰੋ ਕਿ ਇਹਨਾਂ ਮਨਮੁਖਾਂ ਨੂੰ ਮੂੰਹ ਨਾ ਲਾਓ, ਜਿਹੜੇ ਗੁਰੂ ਦੇ ਅੰਮ੍ਰਿਤ ਤੇ ਸ਼ੰਕੇ ਖੜ੍ਹੇ ਕਰਦੇ ਨੇ, ਕਕਾਰਾਂ ਬਾਰੇ ਮੰਦਾ ਬੋਲਦੇ ਨੇ, ਇਤਿਹਾਸ ਨੂੰ ਵਿਗਾੜਦੇ ਨੇ, ਜਿਹੜੇ ਲੋਕ ਅਨੇਕਾਂ ਤਰੀਕਿਆਂ ਦੇ ਨਾਲ ਸਿੱਖ ਪਰੰਪਰਾਵਾਂ ਦੇ ਉੱਤੇ ਸਵਾਲ ਖੜ੍ਹੇ ਕਰਦੇ ਨੇ, ਨਫ਼ਰਤ ਭਰੀਆਂ ਟਿੱਪਣੀਆਂ ਬਾਬਾ ਦੀਪ ਸਿੰਘ ਜੀ ਵਰਗੇ ਯੋਧਿਆਂ ਦੇ ਉੱਤੇ ਕਰਦੇ ਨੇ। ਸੋ ਆਪ ਜੀ ਗੁਰਬਾਣੀ ਦੇ ਬਚਨਾਂ ਅਨੁਸਾਰ ਕਿ ਛਾਡ ਮਨ ਹਰ ਬੇਮੁਖਨ ਕੋ ਸੰਗ, ਸੰਗਤ ਨੂੰ ਖਾਸ ਕਰਕੇ ਜਿਹੜੇ ਤੁਹਾਡੇ ਸਪੋਰਟਰ ਨੇ, ਤੁਹਾਨੂੰ ਪ੍ਰੇਮ ਕਰਨ ਵਾਲੇ ਨੇ, ਤੁਹਾਡੇ ਨਾਲ ਜੁੜੀ ਹੋਈ ਸਿੱਖ ਸੰਗਤ ਹੈ, ਜਿਨ੍ਹਾਂ ਦੇ ਮਨਾਂ ਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਖਣਾ ਚਾਹੁੰਦੇ ਹੋ, ਉਹਨਾਂ ਨੂੰ ਸੁਚੇਤ ਕਰੋ ਕਿ ਇਹ ਠੱਗ ਨੇ, ਇਹ ਬੇਈਮਾਨ ਨੇ, ਇਹਨਾਂ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਬਲਕਿ ਆਪ ਜੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਘਟੀਆ ਦਲੀਲਾਂ ਨੂੰ ਖੰਡਨ ਕਰੋ ਤੇ ਕਕਾਰਾਂ ਪ੍ਰਤੀ ਔਰ ਅੰਮ੍ਰਿਤ ਪ੍ਰਤੀ, ਗੁਰੂ ਘਰਾਂ ਦੇ ਪ੍ਰਤੀ, ਇਤਿਹਾਸ ਦੇ ਪ੍ਰਤੀ ਪ੍ਰੇਮ ਪੈਦਾ ਕਰਨ ਵਾਲੀਆਂ ਸਾਖੀਆਂ ਸੰਗਤ ਨੂੰ ਸੁਣਾਓ। ਤੇ ਜੇ ਆਪ ਜੀ ਉਹਨਾਂ ਲੋਕਾਂ ਬਾਰੇ ਅਜੇ ਵੀ ਕੁਝ ਨਾ ਕਹੋਗੇ ਤੇ ਖਾਮੋਸ਼ ਸਹਿਮਤੀ, ਖਾਮੋਸ਼ ਸਹਿਮਤੀ ਜੇ ਉਹਨਾਂ ਨੂੰ ਇਸੇ ਤਰ੍ਹਾਂ ਦਈ ਰੱਖੋਗੇ ਤਾਂ ਇਹਦਾ ਫਿਰ ਸਪਸ਼ਟ ਜਿਹਾ ਮਤਲਬ ਹੋਵੇਗਾ ਕਿ Akal takhat sahib ਤੇ ਜਾਣਾ, ਖਿਮਾ ਜਾਚਨਾ ਕਰਨੀ, ਇਹ ਸਾਰੀ ਐਕਸਰਸਾਈਜ਼ ਫਜ਼ੂਲ ਸੀ, ਫਿਰ ਉਹਦਾ ਕੋਈ ਮਤਲਬ ਨਹੀਂ। ਫਿਰ ਜਿਵੇਂ ਉਹ ਲੋਕ ਕਹਿੰਦੇ ਨੇ ਕਿ ਇਹ ਤਾਂ ਕੇਵਲ ਇੱਕ ਜਿਹੜਾ ਰਾਜਨੀਤਿਕ ਪੈਂਤੜਾ ਹੀ ਹੈ, ਇਹ ਤਾਂ ਕੇਵਲ ਇੱਕ ਢੰਗ ਤਰੀਕਾ ਹੀ ਹੈ ਆਪਣੇ ਤੋਂ ਪਾਬੰਦੀ ਹਟਵਾ ਕੇ ਤੇ ਸੰਗਤ ਦੇ ਵਿੱਚ ਖੁੱਲ੍ਹਾ ਵਿਚਰਨ ਦਾ ਜਿਹੜਾ ਉਹ ਇੱਕ ਰਾਹ ਲੱਭਿਆ ਹੈ। ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਅੱਖੀਂ ਘੱਟਾ ਪਾਇਆ Akal ਤਖਤ ਸਾਹਿਬ ਜੀ ਦੇ jathedar ਜੀ ਔਰ ਸਮੁੱਚੇ ਪੰਥ ਦੇ। ਤੋ ਪਰ ਮੇਰਾ ਮਨ ਚਾਹੁੰਦਾ ਕਿ ਉਹਨਾਂ ਦੁਸ਼ਟਾਂ ਦੀ ਇਹ ਗੱਲ ਝੂਠ ਹੋਵੇ। ਆਪ ਜੀ ਸੱਚੇ ਮਨ ਦੇ ਨਾਲ ਸਿੱਖੀ ਦਾ, ਗੁਰਮਤਿ ਦਾ ਪ੍ਰਚਾਰ ਕਰੋ ਤੇ ਉਹਨਾਂ ਦੁਸ਼ਟਾਂ ਦਾ ਮੂੰਹ ਭੰਨੋ ਤਾਂ ਕਿ ਸੰਗਤ ਸੱਚ ਦੇ ਰਾਹ ਦੇ ਉੱਤੇ ਚੱਲ ਸਕੇ ਤੇ ਨਫ਼ਰਤ ਫੈਲਾਉਣ ਵਾਲਿਆਂ ਨੂੰ, ਸਿੱਖਾਂ ਦੇ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਸ਼ੰਕੇ, ਤੁਸੀਂ ਕਹਿੰਦੇ ਹੋ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਖਣਾ ਹੈ, ਇਹ ਪ੍ਰਸ਼ਨ ਚਿੰਨ੍ਹ ਲਾਈ ਜਾ ਰਹੇ ਨੇ। ਸਿੱਖਾਂ ਦੇ ਬੱਚਿਆਂ ਦੇ ਖਾਲੀ ਮਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਹਰ ਗੱਲ ਤੇ ਲਾਈ ਜਾ ਰਹੇ ਨੇ। ਤੇ ਕਿਰਪਾ ਕਰਕੇ ਇਸ ਸੁਝਾਅ ਨੂੰ ਪ੍ਰਵਾਨ ਕਰਨਾ। ਜੇ ਸੁਝਾਅ ਨੂੰ ਪ੍ਰਵਾਨ ਕਰੋਗੇ, ਤੁਹਾਡਾ ਬੜਾ ਧੰਨਵਾਦ ਹੋਵੇਗਾ, ਬੜੀ ਖੁਸ਼ੀ ਦੀ ਗੱਲ ਹੋਵੇਗੀ। ਤੇ ਜੇ ਖਾਮੋਸ਼ ਸਹਿਮਤੀ ਦੇ ਕੇ ਰੱਖੋਗੇ ਤਾਂ ਇਹਦਾ ਮਤਲਬ ਹੋਵੇਗਾ ਕਿ ਤੁਹਾਡਾ ਇਹ ਸਾਰਾ ਕੀਤਾ ਕਤਰਿਆ ਜਿਹੜਾ ਹੈ ਉਹ ਕੇਵਲ ਇੱਕ ਧੋਖਾ ਸੀ, ਕੇਵਲ ਇੱਕ ਫਰਾਡ ਸੀ। ਸੋ ਇੰਨੇ ਕੁ ਬਚਨਾਂ ਦੇ ਨਾਲ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।